ਖਹਿਰਾ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਗਰੇਵਾਲ ਸਾਹਿਬ ਅਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਔਰ ਈਅਰ ਐਂਡ ਦੋ ਹਜ਼ਾਰ ਚੌਵੀ ਦੇ ਉੱਤੇ ਜਿੱਥੇ ਹੋਰ ਖਬਰਾਂ ਕੁਝ ਇੱਕ ਚੱਲੀਆਂ ਨੇ ਤੇ ਉਸ ਦੇ ਨਾਲ ਨਾਲ ਇੱਕ ਮੁੱਖ ਤੌਰ ਦੇ ਉੱਤੇ ਕੈਨੇਡਾ ਦੇ ਵਿੱਚ ਖਬਰ ਚੱਲੀ ਹੈ ਕਿ how many immigrants will Canada accept in twenty twenty-five। ਇਸ ਦੇ ਉੱਤੇ ਬੜੀਆਂ ਵੱਡੀਆਂ ਵੱਡੀਆਂ ਖਬਰਾਂ ਨੇ ਜਿਹੜੀਆਂ ਲਗਭਗ ਹਰ ਮੁੱਖ ਧਾਰਾ ਦੇ ਮੀਡੀਆ ਨੇ ਛਾਪੀਆਂ ਨੇ ਤੇ ਕਿਸ ਤਰ੍ਹਾਂ ਡਰਾਸਟਿਕਲੀ ਜਿਹੜਾ ਆਪਣੇ ਨੰਬਰਸ ਨੇ ਉਹਨਾਂ 'ਚ ਕਟੌਤੀ ਕੀਤੀ ਜਾ ਰਹੀ ਹੈ। ਸੋ ਤੁਹਾਡੇ ਮੂੰਹੋਂ ਮੈਂ ਅੱਜ ਜਾਨਣਾ ਚਾਹਾਂਗਾ, starting from permanent residence to refugee to N P R to spousal visas, parental visas, ਇਹ ਸਾਰਿਆਂ ਦੇ ਉੱਤੇ ਕੀ ਕੀ ਨੰਬਰਸ ਦੀ ਕਟੌਤੀ ਹੈ ਤੇ ਓਵਰਆਲ ਦੋ ਹਜ਼ਾਰ ਪੱਚੀ ਦੇ ਵਿੱਚ ਕਿੰਨੀ ਕਟੌਤੀ ਇਮੀਗ੍ਰੇਸ਼ਨ ਦੇ ਉੱਤੇ ਲੱਗ ਰਹੀ ਹੈ ਤੇ ਇਹਦੇ ਨਾਲ ਕੀ ਟਾਰਗੇਟ ਅਚੀਵ ਕਰਨਾ ਚਾਹੁੰਦੇ ਨੇ, ਇਹਨਾਂ ਦੇ ਇਰਦ ਗਿਰਦ ਆਪਾਂ ਗੱਲਬਾਤ ਕਰਾਂਗੇ। ਸੋ let's start. ਤੇ ਕੀ ਦੋ ਹਜ਼ਾਰ ਪੱਚੀ ਦੇ ਵਿੱਚ ਕੀ ਟਾਰਗੇਟ ਰੱਖਿਆ ਗਿਆ ਹੈ ਟੋਟਲ ਇਮੀਗ੍ਰੇਸ਼ਨ ਦਾ?
ਗਰੇਵਾਲ ਸਾਹਿਬ, ਇਹਨੂੰ ਆਪਾਂ ਨੂੰ ਦੋ ਹਿੱਸਿਆਂ 'ਚ ਵੰਡਣਾ ਪੈਣਾ ਜੀ। ਜਿਵੇਂ ਇਹ ਬਹੁਤ ਭਰਮ ਭੁਲੇਖਾ ਪਾਉਣ ਵਾਲੀ ਗੱਲ ਹੈਗੀ ਹੈ ਕਿ ਇਮੀਗ੍ਰੈਂਟਸ ਦਾ ਟਾਰਗੇਟ ਕੀ ਹੈ ਤੇ ਐਕਚੁਅਲੀ ਲੋਕ ਕਿੰਨੇ ਹੋਣਗੇ ਜੀ। ਸੋ ਜੇ ਤਾਂ ਆਪਾਂ ਇਮੀਗ੍ਰੇਸ਼ਨ ਜਿਹੜੇ ਪਰਮਾਨੈਂਟ ਰੈਜ਼ੀਡੈਂਟਸ ਹੈ, ਜਿਹਨੂੰ ਐਕਚੁਅਲੀ ਇਮੀਗ੍ਰੈਂਟ ਆਖਿਆ ਜਾਂਦਾ ਹੈਗਾ, ਜੇ ਆਪਾਂ ਉਹਦੀ ਗੱਲ ਕਰੀਏ ਤਾਂ ਇੱਕ ਪਰਸੈਂਟ ਆਫ ਕੈਨੇਡੀਅਨ ਪੋਪੂਲੇਸ਼ਨ ਹੈ ਜਿਹੜਾ ਉਹ ਹਰ ਸਾਲ ਆਉਣਾ ਜ਼ਰੂਰੀ ਹੈਗਾ, ਇੱਕ ਪਰਸੈਂਟ। ਸੋ ਜੇ ਆਪਾਂ ਇਸ ਵੇਲੇ ਬਤਾਲੀ ਮਿਲੀਅਨ ਆ ਤਾਂ ਆਪਾਂ ਨੂੰ ਚਾਰ ਲੱਖ ਵੀਹ ਹਜ਼ਾਰ ਦੇ ਨੇੜੇ ਤੇੜੇ ਇਮੀਗ੍ਰੈਂਟ ਆਉਣੇ ਚਾਹੀਦੇ ਨੇ ਜੀ। ਤੇ ਉਹ ਜਿਹੜਾ ਨੰਬਰ ਹੈ ਉਹ ਚ ਕਟੌਤੀ ਕਰਕੇ ਹੁਣ ਚਾਰ ਲੱਖ ਨੱਬੇ ਛਿਆਨਵੇਂ ਹਜ਼ਾਰ ਦੇ ਨੇੜੇ ਤੇੜੇ ਹੈਗਾ, ਫਿਰ ਉਹ ਚਾਰ ਛਿਆਸੀ ਹੋ ਜਾਊਗਾ ਜੀ, ਫਿਰ ਉਹ ਚਾਰ ਤਿੰਨ ਸੱਠ, ਸੌਰੀ ਤਿੰਨ ਪਚਾਸੀ, ਫਿਰ ਉਹ ਤਿੰਨ ਸੱਠ ਅਗਲੇ ਸਾਲਾਂ 'ਚ ਹੋ ਜਾਊਗਾ। ਸੋ ਇਹ ਜਿਹੜਾ ਨੰਬਰ ਹੈ, ਇਹ ਨੰਬਰ ਹਮੇਸ਼ਾ ਤੋਂ ਹੀ ਏਦਾਂ ਆਉਂਦਾ ਰਿਹਾ ਹੈਗਾ। ਇਹਦੇ ਵਿੱਚ ਜੇ ਆਪਾਂ ਕੋਈ ਖਾਸ ਚੇਂਜਸ ਦੇਖੀਏ ਤਾਂ ਉਹ ਨਹੀਂ ਦਿਸ ਰਹੇ। ਹਾਂ, ਪਹਿਲਾਂ ਇਹ ਨੰਬਰ ਨੂੰ ਬਹੁਤ ਜ਼ਿਆਦਾ ਵਧਾ ਕੇ ਪੇਸ਼ ਕੀਤਾ ਜਾ ਰਿਹਾ ਸੀਗਾ। ਆਪਾਂ ਨੂੰ ਥੋੜ੍ਹੇ ਸਮੇਂ 'ਚ ਪਿੱਛੇ ਜਾਣਾ ਪੈਣਾ ਹੈਗਾ, ਸਾਲ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚੋਂ, ਜਦੋਂ ਕੰਜ਼ਰਵੇਟਿਵ ਸਰਕਾਰ ਗਈ ਹੈ ਤੇ ਲਿਬਰਲ ਆਏ ਨੇ ਉਸ ਵੇਲੇ। ਹੁਣ ਉਸ ਵੇਲੇ ਤੋਂ ਪਹਿਲਾਂ ਇਹ ਪ੍ਰੈਸੀਡੈਂਸ ਹੁੰਦਾ ਸੀਗਾ ਕਿ ਹਮੇਸ਼ਾ ਇੱਕ ਸਾਲ ਦੇ ਨੰਬਰ ਦਿੰਦੇ ਸੀਗੇ। ਸੋ ਜਿਹੜਾ ਵੀ ਮਿਨਿਸਟਰ, ਚਾਹੇ ਉਹ ਲਿਬਰਲ ਸਰਕਾਰ ਸੀ ਪਹਿਲਾਂ ਅਰਲੀ ਟੂ ਥਾਊਜ਼ੈਂਡ ਦੇ ਵਿੱਚੋਂ, ਫਿਰ ਜਿਹੜਾ ਦਹਾਕਾ ਸੀਗਾ ਕੰਜ਼ਰਵੇਟਿਵਸ ਦਾ ਉਹਦੇ ਵਿੱਚ ਸੀ, ਉਹ ਸਾਰੇ ਸਮੇਂ ਦੇ ਵਿੱਚੋਂ ਹਮੇਸ਼ਾ ਮਿਨਿਸਟਰ ਆਫ ਇਮੀਗ੍ਰੇਸ਼ਨ ਨਵੰਬਰ ਦੇ ਵਿੱਚ ਪਾਰਲੀਮੈਂਟ ਨੂੰ ਅਗਲੇ ਸਾਲ ਦੇ ਨੰਬਰ ਦਿੰਦਾ ਸੀਗਾ। ਪਰ ਜਦੋਂ ਲਿਬਰਲ ਦੁਬਾਰੇ ਪਾਵਰ ਚ ਆਏ ਮੈਜੋਰਿਟੀ ਲੈ ਕੇ, ਇਹਨਾਂ ਨੇ ਤਿੰਨ ਸਾਲ ਦੇ ਨੰਬਰ ਦੇਣੇ ਸ਼ੁਰੂ ਕਰਤੇ। ਹੁਣ ਉਹ ਇੱਕ ਇਹੋ ਜਿਹਾ ਪੁਆਇੰਟ ਸੀਗਾ ਜਿੱਥੋਂ ਜਾ ਕੇ ਤੁਸੀਂ ਤਿੰਨ ਸਾਲ ਦਾ ਪ੍ਰੈਡਿਕਸ਼ਨ ਕਰਨਾ ਸ਼ੁਰੂ ਕਰਤਾ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਕੀ ਹੋਊ। ਹੁਣ ਜੇ ਮੈਂ ਰੀਜ਼ਨੇਬਲੀ ਸੋਚੀਏ ਤਾਂ ਬਜਟ ਆਪਾਂ ਇੱਕ ਸਾਲ ਦਾ ਕਰਦੇ ਹਾਂ ਨਾ ਕਿ ਅਗਲੇ ਸਾਲ 'ਚ ਆਪਾਂ ਕੀ ਕਰਨਾ, ਉਵੇਂ ਜਿਵੇਂ ਜੋ ਲੇਬਰ ਮਾਰਕੀਟ ਨੀਡ ਸੀਗੀਆਂ ਉਹ ਵੀ ਇੱਕ ਸਾਲ 'ਚ ਹੋ ਸਕਦੀਆਂ ਨੇ। ਅਗਲੇ ਤਿੰਨ ਸਾਲਾਂ 'ਚ ਆਪਾਂ ਨੂੰ ਕਿਹੋ ਜਿਹੀ ਲੇਬਰ ਮਾਰਕੀਟ ਨੀਡ ਹੈ, ਪੋਪੂਲੇਸ਼ਨ ਦੀ ਕੀ ਸਿਚੁਏਸ਼ਨ, ਉਹਨੂੰ ਪ੍ਰੈਡਿਕਟ ਕਰਨਾ ਤਾਂ ਬਹੁਤ ਔਖਾ ਹੋ ਗਿਆ। ਸੋ ਇਹਨਾਂ ਨੇ ਉਹ ਤਿੰਨ ਤਿੰਨ ਸਾਲ ਦੇ ਜਿਹੜੇ ਨੰਬਰ ਦੇਣੇ ਸ਼ੁਰੂ ਕੀਤੇ, ਉੱਥੇ ਗੜਬੜ ਹੋਣੀ ਸ਼ੁਰੂ ਹੋਈ। ਤੇ ਦੂਜਾ ਇੱਕ ਹੋਰ ਪ੍ਰਚਾਰ ਹੈ ਜਿਹੜਾ ਉਹ ਸ਼ੁਰੂ ਕੀਤਾ ਗਿਆ ਕਿ ਮਿਲੀਅਨ ਲੋਕ ਆ ਜਾਣਗੇ। ਹੁਣ ਉਹ ਗਰੇਵਾਲ ਸਾਹਿਬ, ਜਿਹੜਾ ਜਿਹੜਾ ਮਿਲੀਅਨ ਨੰਬਰ ਸੀ, ਉਹ ਮਿਲੀਅਨ ਨੰਬਰ ਇੱਕ ਸਾਲ ਦਾ ਨਹੀਂ ਸੀਗਾ, ਉਹ ਮਿਲੀਅਨ ਨੰਬਰ ਤਿੰਨ ਸਾਲ ਦਾ, ਜਿਹੜਾ ਕਿ ਇੱਕ ਅਚੀਵੇਬਲ ਟਾਰਗੇਟ ਲੱਗਦਾ ਹੈਗਾ। ਜੇ ਇੱਕ ਪਰਸੈਂਟ ਆਫ ਪੋਪੂਲੇਸ਼ਨ ਨੂੰ ਆਪਾਂ ਦੇਖੀਏ ਤਾਂ ਜੇ ਹਰ ਸਾਲ ਉਨੇ ਉਨੇ ਲੋਕ ਆਉਣ ਤਾਂ ਉਹ ਨੌ ਦਸ ਨੌ ਨੌ ਲੱਖ ਜਾਂ ਇੱਕ ਮਿਲੀਅਨ ਦੇ ਨੇੜੇ ਆ ਜਾਣਗੇ। ਪਰ ਉਹਨੂੰ ਉਹਨੂੰ ਪ੍ਰਚਾਰ ਪ੍ਰੋ ਇਮੀਗ੍ਰੈਂਟ ਕਰਨ ਦੀ ਬਜਾਏ ਇਸ ਤਰ੍ਹਾਂ ਕੀਤਾ ਗਿਆ ਕਿ ਅਗਲੇ ਤਿੰਨਾਂ ਸਾਲਾਂ 'ਚ ਇੱਕ ਮਿਲੀਅਨ ਆ ਜਾਣਗੇ। ਉਹ ਤਿੰਨ ਸਾਲ ਲੋਕ ਭੁੱਲ ਗਏ, ਉਹਨੂੰ ਲੱਗਣ ਲੱਗ ਗਿਆ ਕਿ ਇੱਕ ਸਾਲ ਦੇ ਵਿੱਚ ਆ ਜਾਣਗੇ। ਸੋ ਉਹਦੇ ਉਹ ਤੋਂ ਬਾਅਦ 'ਚ ਜਦੋਂ ਕੋਵਿਡ ਆਇਆ ਤੇ ਕੋਵਿਡ ਦੇ ਦੌਰਾਨ ਆਪਾਂ ਉਹ ਇੱਕ ਪਰਸੈਂਟ ਵਾਲਾ ਜਿਹੜਾ ਟਾਰਗੇਟ ਹੈ ਉਹ ਪੂਰਾ ਹੀ ਨਹੀਂ ਕਰ ਸਕੇ ਹੈਗੇ, ਕਿਉਂਕਿ ਉਹ ਸਾਲ ਹੈ ਜਿਹੜੀ ਇਮੀਗ੍ਰੇਸ਼ਨ ਹੈ ਉਹ ਸਿਰਫ ਇੱਕ ਲੱਖ ਅੱਸੀ ਹਜ਼ਾਰ ਦੇ ਨੇੜੇ ਤੇੜੇ ਹੋਈ ਤੇ ਫਿਰ ਉਹ ਤੋਂ ਬਾਅਦ ਅਗਲੇ ਸਾਲ ਦੋ ਲੱਖ ਪਚਾਸੀ ਹਜ਼ਾਰ ਦੇ ਨੇੜੇ ਹੋਈ। ਸੋ ਆਪਾਂ ਇੱਕ ਪਰਸੈਂਟ ਟਾਰਗੇਟ ਦੇ ਨੇੜੇ ਨਹੀਂ ਪਹੁੰਚਣਾ ਸ਼ੁਰੂ ਪਹੁੰਚੇ ਹੀ ਨਹੀਂ ਆਪਾਂ। ਤੇ ਉਸ ਤੋਂ ਬਾਅਦ ਫਿਰ ਪ੍ਰੋਜੈਕਟ ਕੀਤਾ ਗਿਆ ਕਿ ਚਾਰ ਲੱਖ ਪਚਾਸੀ ਹਜ਼ਾਰ ਅਸੀਂ ਇਹਨੂੰ ਹਾਫ ਅ ਮਿਲੀਅਨ ਕਰ ਦੇਣਾ ਹੈਗਾ। ਹੁਣ ਜਿਹੜਾ ਉਸ ਉਹ ਸਿਨੈਰੀਓ ਹੈ, ਉੱਥੇ ਤਾਂ ਇੱਕ ਲੈਜਿਸਲੇਟਿਵ ਚੇਂਜ ਦੀ ਲੋੜ ਹੈ ਜੇ ਆਪਾਂ ਇੱਕ ਪਰਸੈਂਟ ਤੋਂ ਵੱਧ ਪੋਪੂਲੇਸ਼ਨ ਹੈ ਜਿਹੜੀ ਉਹ ਮੰਗਾਉਣੀ ਹੈਗੀ ਹੈ। ਸੋ ਉਸ ਏਰੀਏ ਦੇ ਵਿੱਚੋਂ ਤਾਂ ਕੋਈ ਬਹੁਤਾ ਫਰਕ ਆਪਾਂ ਨੂੰ ਨਹੀਂ ਦਿਸ ਰਿਹਾ ਹੈਗਾ। ਜੇ ਆਪਾਂ ਪਿੱਛੇ ਜਾ ਕੇ ਦੇਖੀਏ, ਜਦ ਆਪਾਂ ਢਾਈ ਜਦੋਂ ਆਪਾਂ ਪੱਚੀ ਮਿਲੀਅਨ ਹੁੰਦੇ ਸੀ ਉਦੋਂ ਢਾਈ ਲੱਖ ਪੋਪੂਲੇਸ਼ਨ ਹੁੰਦੀ, ਇਮੀਗ੍ਰੇਸ਼ਨ ਹੁੰਦੀ ਸੀ। ਫਿਰ ਆਪਾਂ ਤੀਹ ਮਿਲੀਅਨ ਹੋ ਗਏ, ਤਿੰਨ ਲੱਖ ਹੋ ਗਈ। ਫਿਰ ਆਪਾਂ ਪੈਂਤੀ ਮਿਲੀਅਨ ਹੋ ਗਏ, ਸਾਢੇ ਤਿੰਨ ਲੱਖ ਹੋ ਗਈ। ਸੋ ਉਹ ਰਿਦਮ ਤਾਂ ਉਵੇਂ ਹੀ ਚੱਲਦਾ ਆ ਰਿਹਾ ਹੈਗਾ। ਹੁਣ ਜਿਹੜੀ ਇਹ ਵੀਹ ਪਰਸੈਂਟ ਕਟੌਤੀ ਦੀ ਗੱਲ ਕੀਤੀ ਹੈ, ਇਹ ਵੀਹ ਪਰਸੈਂਟ ਕਟੌਤੀ ਜਿਹੜੀ ਕੀਤੀ ਹੈ ਇਹਨਾਂ ਨੇ ਆਪਦੇ ਨੰਬਰ ਤੋਂ ਕਰੀ ਹੈ। ਜਿਹੜਾ ਪਹਿਲਾਂ ਪ੍ਰੋਜੈਕਸ਼ਨ ਦੇਤੀ, ਉਹ ਤੋਂ ਬਾਅਦ ਉਹ ਨੰਬਰਸ ਨੂੰ ਥੱਲੇ ਲੈ ਆਂਦਾ। ਹੁਣ ਇਹਦੇ ਵਿੱਚੋਂ ਜਿਹੜਾ ਹਰ ਸੈਕਟਰ ਦੇ ਵਿੱਚੋਂ, ਜਿਵੇਂ ਜਿਹੜਾ ਇਮੀਗ੍ਰੇਸ਼ਨ ਹੈ ਉਹ ਸੱਠ ਚਾਲੀ ਰੇਸ਼ੋ ਦੇ ਉੱਤੇ ਕੰਮ ਕਰਦਾ ਹੈ। ਸੱਠ ਪਰਸੈਂਟ ਨੇ ਜਿਹੜੇ ਉਹ ਇਕਨੋਮਿਕ ਇਮੀਗ੍ਰੈਂਟ ਨੇ ਤੇ ਚਾਲੀ ਪਰਸੈਂਟ ਜਿਹੜੇ ਨੇ ਉਹਦੇ ਵਿੱਚੋਂ ਫੈਮਿਲੀ ਕਲਾਸ ਆ ਜਾਂਦੇ ਨੇ ਤੇ ਉਹ ਤੋਂ ਬਾਅਦ ਉੱਥੇ ਰੈਫਿਊਜੀਜ਼ ਆ ਜਾਂਦੇ ਨੇ, ਹਿਊਮੈਨਿਟੇਰੀਅਨ ਕਲਾਸਿਸ ਆ ਜਾਂਦੀਆਂ ਨੇ, ਅਦਰ ਕੈਟਾਗਰੀਜ਼ ਆ ਜਾਂਦੀਆਂ ਹੈਗੀਆਂ ਨੇ। ਹੁਣ ਜੇ ਰੈਫਿਊਜੀਜ਼ ਦੇ ਨੰਬਰ ਨੂੰ ਆਪਾਂ ਪਾਰਟਿਕੂਲਰਲੀ ਕਰਕੇ ਦੇਖੀਏ ਤਾਂ ਉਹ ਅਗਲੇ ਸਾਲ ਦੇ ਵਿੱਚੋਂ ਅਠਵੰਜਾ ਹਜ਼ਾਰ ਨੰਬਰ ਹੈ, ਫਿਰ ਉਹ ਪਚਵੰਜਾ ਹਜ਼ਾਰ ਨੰਬਰ ਹੈ। ਹੁਣ ਅਠਵੰਜਾ ਹਜ਼ਾਰ ਨੂੰ ਪਰਮਾਨੈਂਟ ਰੈਜ਼ੀਡੈਂਸ ਮਿਲਣੀ ਹੈ ਗਰੇਵਾਲ ਸਾਹਿਬ, ਪਰ ਜਿਹੜੇ ਲੋਕ ਰੈਫਿਊਜੀ ਕਲੇਮ ਕਰੀ ਜਾ ਰਹੇ ਨੇ ਉਹਨਾਂ ਦਾ ਤਾਂ ਨੰਬਰ ਇਹਦੇ ਵਿੱਚ ਹੈ ਨਹੀਂ। ਇਸ ਵੇਲੇ ਦੋ ਲੱਖ ਸੱਠ ਹਜ਼ਾਰ ਤੋਂ ਵੱਧ ਜਿਹੜੇ ਕਲੇਮਸ ਪੈਂਡਿੰਗ ਨੇ। ਸੋ ਇਹਦਾ ਮਤਲਬ ਇਹ ਨਹੀਂ ਨਾ ਕਿ ਉਹ ਦੋ ਲੱਖ ਸੱਠ ਹਜ਼ਾਰ ਨੂੰ ਇਮੀਗ੍ਰੇਸ਼ਨ ਮਿਲ ਜਾਣੀ ਹੈ। ਸੋ ਜੇ ਪੰਜਾਹ ਹਜ਼ਾਰ ਕਲੇਮਸ ਹੈ ਜਿਹੜੇ ਉਹ ਇੱਕ ਸਾਲ ਚ ਇਮੀਗ੍ਰੇਸ਼ਨ ਰੈਫਿਊਜੀ ਬੋਰਡ ਹੈਂਡਲ ਕਰ ਸਕਦਾ ਹੈ। ਸੋ ਜੋ ਇਹ ਤਾਂ ਹੈ ਨਹੀਂ ਕਿ ਸਭ ਸਾਰਿਆਂ ਦੇ ਕਲੇਮ ਐਕਸੈਪਟ ਹੋ ਜਾਂਦੇ ਆ। ਫਿਰ ਉਹ ਤੋਂ ਬਾਅਦ ਇਹ ਜਿਹੜਾ ਅਠਵੰਜਾ ਹਜ਼ਾਰ ਹੈ, ਇਹ ਪਾਰਟਿਕੂਲਰ ਇੱਕ ਬੰਦਾ ਨਹੀਂ ਹੈਗਾ ਵੀ ਇੱਕ ਬੰਦੇ ਦਾ ਰਿਫਿਊਜੀ ਕਲੇਮ ਹੋਇਆ ਤਾਂ ਉਹ ਇੱਕ ਗਿਣ ਲਿਆ ਗਿਆ। ਹੁਣ ਇੱਕ ਬੰਦੇ ਦਾ ਰਿਫਿਊਜੀ ਕਲੇਮ ਹੋਇਆ, ਜੇ ਉਹਦੀ ਵਾਈਫ ਹੈ, ਉਹਦੇ ਬੱਚੇ ਨੇ, ਤਾਂ ਉਹ ਉਹ ਨੰਬਰ ਨੂੰ ਵੀ ਤਾਂ ਆਪਾਂ ਵਿੱਚ ਗਿਣਨਾ ਹੈ ਨਾ। ਸੋ ਉਹ ਉਹ ਨੰਬਰ ਹੈ ਜਿਹੜਾ ਉਹ ਉਹ ਅਠਵੰਜਾ ਹਜ਼ਾਰ ਹੈ, ਪਰ ਜਿਹੜੇ ਐਕਚੁਅਲ ਜੇ ਆਪਾਂ ਫਾਈਲਸ ਦੇਖੀਏ ਤਾਂ ਉਹ ਕਰੀਬਨ ਵੀਹ ਹਜ਼ਾਰ ਫਾਈਲਸ ਬਣ ਗਈਆਂ ਉਸ ਸਮੇਂ ਦੇ ਵਿੱਚੋਂ ਜਾ ਕੇ। ਸੋ ਉਹ ਉਹ ਜਿਹੜਾ ਜਿਹੜਾ ਕੰਟਰੋਲ ਕਰਨ ਦੀ ਹੈ ਇਸ ਵੇਲੇ ਜ਼ਰੂਰਤ ਹੈ।
ਹੂੰ ਹੂੰ
ਹੁਣ ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਇਹਨੂੰ ਆਪਾਂ ਨੂੰ ਦੋ ਹਿੱਸਿਆਂ 'ਚ ਵੰਡਣ ਦੀ ਲੋੜ ਹੈ। ਉਹ ਹੈਗਾ ਟੈਂਪਰੇਰੀ ਰੈਜ਼ੀਡੈਂਸ ਦਾ ਨੰਬਰ, ਜਿਹੜਾ ਕਿ ਸਰਕਾਰ ਉਹ ਕੰਟਰੋਲ ਨਹੀਂ ਕਰ ਸਕੀ, ਜਿਹਨੂੰ N P R, non permanent resident word ਦਿੱਤਾ ਇਹਨਾਂ ਨੇ, ਐਕਚੁਅਲੀ ਟੈਂਪਰੇਰੀ ਰੈਜ਼ੀਡੈਂਟ ਹੈਗੇ ਨੇ ਉਹ।
ਜੀ ਹੂੰ ਹੂੰ
ਸੋ ਉਹ ਉਹ ਨੰਬਰਸ ਨੂੰ ਨਾ ਕੰਟਰੋਲ ਕਰਨਾ ਹੀ ਇਹ ਪ੍ਰੋਬਲਮੈਟਿਕ ਸਿਚੁਏਸ਼ਨ ਦੇ ਉੱਤੇ ਜਿਹੜੀ ਜਿਹੜੀ ਬਣੀ ਹੈ ਸਿਚੁਏਸ਼ਨ।
ਹੂੰ
ਹੁਣ ਨੌ ਲੱਖ ਸਟੂਡੈਂਟ ਹੈ ਜਿਹੜਾ ਉਹ ਪਿਛਲੇ ਸਾਲ ਆਇਆ ਜੀ।
ਹੂੰ ਹੂੰ
ਨੌ ਲੱਖ ਸਟੂਡੈਂਟ ਜਦੋਂ ਤੁਸੀਂ ਬੁਲਾ ਲਿਆ ਤੇ ਉਹਨਾਂ ਤਾਂ ਫਿਰ ਆਪਣੇ ਕੋਲ ਲਿਮਿਟੇਸ਼ਨ ਹੈ ਨਾ, ਆਪਣੇ ਕੋਲ ਹਾਊਸਿੰਗ ਨਹੀਂ ਹੈਗੀ, ਆਪਣੇ ਕੋਲ ਇਨਫਰਾਸਟ੍ਰਕਚਰ ਨਹੀਂ ਹੈਗਾ। ਉਸ ਤੋਂ ਬਾਅਦ ਹੁਣ ਗਾਹਾਂ ਦੇ ਜਿਹੜੇ ਨੰਬਰਸ ਪ੍ਰੋਜੈਕਟ ਕੀਤੇ ਗਏ ਨੇ ਆਉਣ ਵਾਲੇ ਸਮੇਂ 'ਚ, ਉਹ ਕਿਹੜੀ ਗੱਲ ਤੇ ਡਿਪੈਂਡ ਕਰਦੇ ਨੇ? ਉਹ ਇਹ ਗੱਲ ਤੇ ਡਿਪੈਂਡ ਕਰਦੇ ਨੇ ਕਿ ਜਿਹੜੇ ਇੱਕ ਮਿਲੀਅਨ ਲੋਕਾਂ ਦਾ ਅਗਲੇ ਸਾਲ ਪਰਮਿਟ ਐਕਸਪਾਇਰ ਹੋ ਜੂ, ਫਿਰ ਇੱਕ ਮਿਲੀਅਨ ਦਾ ਉਹ ਤੋਂ ਅਗਲੇ ਸਾਲ ਐਕਸਪਾਇਰ ਹੋ ਜੂਗਾ, ਫਿਰ ਉਹ ਛੱਡ ਕੇ ਕੈਨੇਡਾ ਚਲੇ ਜਾਣਗੇ। ਤੇ ਇਹਦੇ ਨਾਲ ਜਿਹੜੀ ਨਾਨ ਟੈਂਪਰੇਰੀ ਰੈਜ਼ੀਡੈਂਟਸ ਦੀ ਪੋਪੂਲੇਸ਼ਨ ਹੈ ਉਹ ਪੰਜ ਪਰਸੈਂਟ ਦੇ ਥੱਲੇ ਆ ਜੂ, ਜਿਹੜੀ ਕਰੀਬਨ ਇਸ ਵੇਲੇ ਸਾਢੇ ਛੇ ਸੱਤ ਪਰਸੈਂਟ ਦੇ ਨੇੜੇ ਹੈਗੀ। ਪਰ ਹੁਣ ਸੋਚਣ ਵਾਲੀ ਗੱਲ ਹੈ ਜੀ ਗਰੇਵਾਲ
ਅੱਛਾ, ਮੇਰਾ ਮੇਰਾ ਸਵਾਲ ਇਹ ਹੈ ਤੁਹਾਨੂੰ ਕਿ ਜਿਹੜੀ ਐਨ ਪੀ ਆਰਸ ਦੀ ਪਾਪੂਲੇਸ਼ਨ ਛੇ ਪੁਆਇੰਟ ਪੰਜ ਪਰਸੈਂਟ ਦੱਸੀ ਜਾ ਰਹੀ ਹੈ, ਇਹਨੂੰ ਘੱਟ ਕਰਕੇ ਪੰਜ ਪਰਸੈਂਟ ਤੇ ਲੈ ਕੇ ਆਉਣਾ ਚਾਹੁੰਦੇ ਨੇ ਇਹ, ਕੀ in reality it's six point five percent or it's more than that? ਕਿ ਮੈਂ ਇਹ ਵੀ ਫਿਗਰਸ ਕਿਤੇ ਪੜ੍ਹੇ ਸੀਗੇ ਕਿ ਸੌ ਦੇ ਵਿੱਚੋਂ ਜਿਹੜੇ ਦਸ ਬੰਦੇ ਨੇ ਉਹ ਇਮੀਗ੍ਰੈਂਟ ਨੇ, ਇੱਥੇ ਆਪਣੇ ਐਨ ਪੀ ਆਰਸ ਨੇ, ਨਾਨ ਪਰਮਾਨੈਂਟ ਰੈਜ਼ੀਡੈਂਟਸ ਨੇ, ਭਾਵ ਹਰੇਕ ਦਸਾਂ ਚੋਂ ਇੱਕ ਬੰਦਾ ਜਿਹੜਾ ਉਹ ਐਨ ਪੀ ਆਰ ਹੈ, ਜਿਹੜੇ ਕਿ ਸਹੀ ਨੰਬਰ ਨੇ, ਤੇ ਜੇਕਰ ਸਟੈਟਿਸਟਿਕਸ ਦੇ ਥਰੂ ਜਾਈਏ ਤਾਂ ਛੇ ਪੁਆਇੰਟ ਪੰਜ ਪਰਸੈਂਟ ਬਣਦੇ ਨੇ। ਇਹਦੇ ਬਾਰੇ ਕੀ ਓਪੀਨੀਅਨ ਹੈ ਤੁਹਾਡਾ?
ਸਾਹਿਬ। ਗਰੇਵਾਲ ਸਾਹਿਬ, ਇਹ ਬਹੁਤ ਪਹਿਲਾਂ ਵੀ ਇਹ ਡਿਸਕਸ਼ਨ ਕੀਤਾ ਸੀ, ਜਿੱਥੇ ਮੈਂ ਕਿਹਾ ਸੀਗਾ ਕਿ ਜਿਹੜੀ ਇਹ ਪ੍ਰੈਡਿਕਟ ਕਰਦੇ ਨੇ ਕਿ ਇਹ ਛੇ ਪੁਆਇੰਟ ਪੰਜ ਪਰਸੈਂਟ ਹੈ, ਇਹ ਛੇ ਪੁਆਇੰਟ ਪੰਜ ਪਰਸੈਂਟ ਨਹੀਂ, ਇਹ ਕਿਤੇ ਚਾਰ ਮਿਲੀਅਨ ਤੋਂ ਉੱਤੇ ਦਾ ਨੰਬਰ ਹੈਗਾ। ਜੇ ਉਹਨੂੰ ਆਪਾਂ ਰੀਜ਼ਨੇਬਲੀ ਕੈਲਕੂਲੇਟ ਵੀ ਕਰਕੇ ਦੇਖੀਏ, ਪਹਿਲਾਂ ਤਾਂ ਇਹ ਬਿਲੀਵ ਹੀ ਨਹੀਂ ਕਰਦੇ ਸੀ ਇਸ ਗੱਲ ਨੂੰ ਕਿ ਇੰਨੇ ਜਿਹੜੇ ਉਹ ਨਾਨ ਪਰਮਾਨੈਂਟ ਰੈਜ਼ੀਡੈਂਟ ਹੈਗੇ ਨੇ, ਕਿਉਂਕਿ ਉਹ ਕਿਤੇ ਕੈਲਕੂਲੇਸ਼ਨ ਦੇ ਵਿੱਚ ਉਹਨਾਂ ਦਾ ਹਿਸਾਬ ਇਹੀ ਨਹੀਂ ਸੀਗਾ। ਉਹ ਸੋਚਦੇ ਨੇ ਸੀਗੇ ਕਿ ਇੱਕ ਮਿਲੀਅਨ ਲੋਕ ਹੋਣਗੇ। ਹੌਲੀ ਹੌਲੀ ਉਹ ਨੰਬਰ ਵੱਧ ਕੇ ਦੋ ਮਿਲੀਅਨ ਹੋ ਗਿਆ, ਫਿਰ ਉਹ ਹੁਣ ਤਿੰਨ ਮਿਲੀਅਨ ਦੇ ਨੇੜੇ ਤੇੜੇ ਹੋ ਗਿਆ। ਹੁਣ ਇਹਨਾਂ ਨੇ ਆਪੇ ਮੰਨਣਾ ਸ਼ੁਰੂ ਕਰ ਲਿਆ ਕਿ ਤਿੰਨ ਮਿਲੀਅਨ ਅਗਲੇ ਤਿੰਨਾਂ ਸਾਲਾਂ 'ਚ ਛੱਡ ਕੇ ਚਲੇ ਜਾਣਗੇ। ਸੋ ਉਹ ਕਰੀਬਨ ਕਰੀਬਨ ਨੇ ਜਿਹੜੇ ਚਾਰ ਮਿਲੀਅਨ ਤੋਂ ਜ਼ਿਆਦਾ ਦਾ ਨੰਬਰ ਹੈਗਾ ਜਿਹੜੇ ਨਾਨ ਪਰਮਾਨੈਂਟ ਰੈਜ਼ੀਡੈਂਟ ਨੇ, ਜਿਹ 'ਚੋਂ ਇਹ ਦੋ ਮਿਲੀਅਨ ਨੂੰ ਇਹ ਮੰਨਦੇ ਨੇ ਕਿ ਅਗਲੇ ਸਾਲਾਂ 'ਚ ਚਲੇ ਜਾਣਗੇ। ਹੁਣ ਇਹ ਨਾਨ ਪਰਮਾਨੈਂਟ ਰੈਜ਼ੀਡੈਂਟ ਵਾਲੀ ਜਿਹੜੀ ਸਿਚੁਏਸ਼ਨ ਹੈ, ਉਹਨੂੰ ਜੇ ਆਪਾਂ ਕੈਲਕੂਲੇਟ ਕਰਨਾ ਸ਼ੁਰੂ ਕਰੀਏ ਤਾਂ ਤੁਸੀਂ ਐਗਜ਼ਾਮਪਲ ਲਾਓ ਕਿ ਦੋ ਹਜ਼ਾਰ ਪੰਦਰਾਂ ਚੋਂ ਜੇ ਕੋਈ ਸਟੂਡੈਂਟ ਇੱਥੇ ਆਇਆ ਦੋ ਹਜ਼ਾਰ ਸਤਾਰਾਂ ਚ ਉਹਦੀ ਪੜ੍ਹਾਈ ਖਤਮ ਹੋਈ, ਉਸ ਤੋਂ ਬਾਅਦ ਦੋ ਹਜ਼ਾਰ ਵੀਹ ਤੱਕ ਉਹਨੂੰ ਪਰਮਿਟ ਮਿਲ ਗਿਆ ਤਿੰਨ ਸਾਲ ਦਾ।
ਹੂੰ ਹੂੰ
ਉਹ ਤੋਂ ਬਾਅਦ ਸਰਕਾਰ ਨੇ ਇਹੋ ਜਿਹੀ ਪਾਲਿਸੀ ਚਲਾਈ ਐਕਸਟੈਂਸ਼ਨ ਦੇਣ ਦੀ ਕਿ ਉਹਦਾ ਪਰਮਿਟ ਤਾਂ ਹੁਣ ਜਾ ਕੇ ਦੋ ਹਜ਼ਾਰ ਪੱਚੀ ਚ ਖਤਮ ਹੋ ਰਿਹਾ ਜੀ। ਸੋ ਪੰਦਰਾਂ ਦਾ ਆਇਆ ਬੰਦਾ ਦਸ ਸਾਲ ਲਗਾਤਾਰ ਉਹ ਰਹਿ ਗਿਆ।
ਹੂੰ ਹੂੰ
ਹੁਣ ਇਹ ਪ੍ਰੈਡਿਕਟ ਕਰਦੇ ਨੇ ਕਿ ਉਹ ਚਲਿਆ ਜਾਊਗਾ। ਸੋ ਉਹ ਉਹ ਉਹਨੂੰ ਤੇ ਉਹਦੇ ਤੇ ਤਾਂ ਕੋਵਿਡ ਦਾ ਕੋਈ ਅਸਰ ਹੀ ਨਹੀਂ ਨਾ ਹੋਇਆ ਸੀ ਜਿਹਦਾ ਦੋ ਹਜ਼ਾਰ ਵੀਹ ਚ ਪਰਮਿਟ ਖਤਮ ਹੋ ਰਿਹਾ ਸੀ, ਪਰ ਉਹਨੂੰ ਵੀ ਐਕਸਟੈਂਸ਼ਨ ਦੇਤੀ।
ਹੂੰ
ਸੋ ਟੈਕਨੀਕਲੀ ਸਪੀਕਿੰਗ ਕਿ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਗਿਆ ਤਾਂ ਕੋਈ ਹੈ ਨਹੀਂ, ਸਿਰਫ ਆਏ ਹੀ ਲੋਕ।
ਹੂੰ
ਜੋ ਉਹ ਆਉਣ ਆਉਣ ਵਾਲੇ ਨੰਬਰਸ ਨੇ ਜਿਹੜੇ ਉਹ ਵੱਧਦੇ ਚਲੇ ਗਏ। ਇਹ ਨੰਬਰ ਨੂੰ ਪ੍ਰੈਡਿਕਟ ਕਰਦੇ ਰਹਿੰਦੇ ਆ ਕਿ ਜਿੱਥੇ ਪਰਮਿਟ ਦੇ ਉੱਤੇ ਲਿਖਿਆ ਹੈ ਕਿ ਇੰਨੀ ਤਰੀਕ you must leave Canada by this date, ਸੋ ਇਹ ਸੋਚ ਲੈਂਦੇ ਆ ਕਿ ਉਹ ਦਿਨ ਉਹ ਬੰਦਾ ਚਲਿਆ ਗਿਆ, ਕਿਉਂਕਿ ਕੈਨੇਡਾ ਦੇ ਕੋਲ ਕੋਈ ਐਗਜ਼ਿਟ ਪਾਲਿਸੀ ਤਾਂ ਹੈ ਨਹੀਂ ਕਿ ਜਿੱਥੇ ਪਤਾ ਲੱਗੇ ਵੀ ਕਿਹੜਾ ਬੰਦਾ ਚਲਿਆ ਗਿਆ।
ਹੂੰ ਹੂੰ ਹੂੰ
ਸੋ ਉਹੀ ਨੰਬਰ ਨੇ ਜਿਹੜੇ ਉਹ ਵੱਧਦੇ ਚਲੇ ਗਏ। ਹੁਣ ਉਹ ਜਦੋਂ ਇਹ ਰਿਅਲਾਈਜ਼ ਹੋਇਆ ਕਿ ਨੰਬਰ ਬਹੁਤ ਜ਼ਿਆਦਾ ਵੱਧ ਗਏ, ਹੁਣ ਦੇਖਿਆ ਆਪਾਂ ਕਿ ਜਿਹੜੀ ਨਵੀਂ ਜੋ ਪਾਲਿਸੀਜ਼ ਨੇ ਉਹਦੇ ਵਿੱਚੋਂ ਸਭ ਤੋਂ ਪਹਿਲਾਂ ਤਾਂ ਸਟੂਡੈਂਟਸ ਦਾ ਨੰਬਰ ਕੱਟ ਕਰਿਆ ਹੈਗਾ, ਜਿਹੜਾ ਕਿ ਪਹਿਲਾਂ ਨੌ ਲੱਖ ਸੀ, ਹੁਣ ਉਹ ਘਟ ਕੇ ਜਾ ਕੇ ਢਾਈ ਤਿੰਨ ਲੱਖ ਦੇ ਨੇੜੇ ਤੇੜੇ ਹੋ ਜਾਊਗਾ। ਉਹ ਡਰਾਸਟਿਕ ਕੱਟ ਹੈ। ਸੋ ਇਹਦਾ ਮਤਲਬ ਹੈ ਕਿ ਜਿਹੜੇ ਨਵੇਂ ਲੋਕ ਆ ਰਹੇ ਨੇ ਉਹਨਾਂ ਦਾ ਨੰਬਰ ਘਟ ਜੂਗਾ ਜੀ। ਉਹ ਉਹ ਸਹੀ ਹੈ, ਉਹ 'ਚ ਕੋਈ ਗਲਤ ਵੀ ਨਹੀਂ ਹੈਗਾ। ਉਹ ਨੰਬਰ ਆਲਰੇਡੀ ਆਪਾਂ ਨੂੰ ਘੱਟ ਦਿਖਣਾ ਵੀ ਸ਼ੁਰੂ ਹੋ ਗਿਆ ਕਿ ਜਿੱਥੇ ਜਿਹੜਾ ਪਪੀ ਮਿਲਸ ਨਾਂ ਲਿਆ ਜਾ ਰਿਹਾ ਸੀ। ਆਪ ਜੀ ਨੂੰ ਯਾਦ ਹੋਣਾ ਗਰੇਵਾਲ ਸਾਹਿਬ, ਮੈਂ ਦੋ ਹਜ਼ਾਰ ਅਠਾਰਾਂ ਤੋਂ ਹੀ ਇਹ ਗੱਲ ਤੇ ਆਵਾਜ਼ ਉਠਾਉਂਦਾ ਰਿਹਾ ਕਿ ਇਹ ਜਿਹੜੇ ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ ਨੇ ਇਹਨਾਂ ਦਾ ਸਿਟੀਜ਼ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ ਹੈਗਾ, ਨਾ ਇਹ ਕੈਨੇਡਾ ਨੂੰ ਕੋਈ ਫਾਇਦਾ ਹੋ ਰਿਹਾ, ਉਹ ਉੱਥੇ ਪੜ੍ਹਨ ਦੀ ਜ਼ਰੂਰਤ ਹੈ। ਪਰ ਇਹ ਰਿਅਲਾਈਜੇਸ਼ਨ ਜਾ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ।
ਖਹਿਰਾ ਸਾਹਿਬ, ਖਹਿਰਾ ਸਾਹਿਬ, ਤੁਹਾਨੂੰ ਯਾਦ ਹੋਣਾ ਹੈ ਕਿ ਜਦੋਂ ਕੈਥਲੀਨ ਵਿਨ ਦੀ, ਡਾਲਟਨ ਮੈਕਗਿੰਟੀ ਤੋਂ ਬਾਅਦ ਕੈਥਲੀਨ ਵਿਨ ਦੀ ਸਰਕਾਰ ਵੇਲੇ ਆਪਾਂ ਇਸ ਦੇ ਉੱਤੇ ਕਾਫੀ ਜ਼ੋਰ ਸ਼ੋਰ ਦੇ ਨਾਲ ਟਾਕ ਸ਼ੋਅ ਵੀ ਕੀਤੇ ਸੀ, ਆਵਾਜ਼ ਵੀ ਉਠਾਈ ਸੀ ਤੇ ਉਸ ਤੋਂ ਬਾਅਦ ਇਹ ਜਿਹੜਾ ਚੇਂਜਸ ਇਹਨਾਂ ਨੇ ਉਦੋਂ ਦੇ ਕਾਲਜ ਐਂਡ ਯੂਨੀਵਰਸਿਟੀ ਦੇ ਮਿਨਿਸਟਰਸ ਨੇ ਕੀਤੇ ਸੀ, ਮੈਨੂੰ ਇਸ ਸਮੇਂ ਉਹਦਾ ਨਾਂ ਨਹੀਂ ਯਾਦ ਆ ਰਿਹਾ, ਕਿ ਜਿਹੜੀ ਤੁਸੀਂ ਰਿਕਮੈਂਡੇਸ਼ਨ ਕੀਤੀ ਸੀ ਤੁਹਾਡੀ ਉਸ ਰਿਕਮੈਂਡੇਸ਼ਨ ਨੂੰ ਹੂਬਹੂ ਉਸ ਤੋਂ ਬਾਅਦ ਇੰਪਲੀਮੈਂਟ ਕੀਤਾ ਸੀ। ਲੇਕਿਨ ਉਸ ਤੋਂ ਬਾਅਦ ਜਦੋਂ ਅੰਟਾਰੀਓ ਦੇ ਵਿੱਚ ਪੀਸੀ ਗਵਰਨਮੈਂਟ ਆਈ ਆ, ਉਹਨਾਂ ਨੇ ਉਹ ਇੰਪਲੀਮੈਂਟੇਸ਼ਨ ਜਿਹੜੀ ਸੀਗੀ ਉਸ ਨੂੰ ਚੱਕ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਫਿਰ ਕਾਲਜਸ ਨੇ ਜਿਹੜੇ ਖੁੱਲ ਚੁੱਕੇ ਸੀਗੇ। ਆਈ ਸਟਿਲ ਰਿਮੈਂਬਰ that ਕਿ ਉਦੋਂ ਆਪਾਂ ਕਾਫੀ ਜ਼ੋਰ ਸ਼ੋਰ ਦੇ ਨਾਲ ਉਹ ਫੋਰਕਾਸਟ ਕੀਤਾ ਸੀ ਕਿ ਇੱਥੇ ਆਹ ਪ੍ਰੋਬਲਮ ਆਉਣੀ ਹੈ ਤੇ ਉਹਦੇ ਤੇ ਉਹ ਇੰਪਲੀਮੈਂਟੇਸ਼ਨ ਹੋਈ ਵੀ ਸੀ।
ਹਾਂਜੀ, ਉਹ
ਉਹਨਾਂ ਨੇ ਵੀ ਜਾ ਕੇ ਬਹੁਤ ਦੇਰ ਬਾਅਦ ਕੀਤੀ ਸੀਗੀ ਇਹ ਸਾਰਾ ਕੁਝ ਤੇ ਹੁਣ ਜੋ ਹੁਣ ਜਾ ਕੇ ਇਸੇ ਤਰ੍ਹਾਂ ਦੀ ਅੰਟਾਰੀਓ ਦੀ ਸਰਕਾਰ ਨੇ ਉਸ ਨੂੰ ਇੰਪਲੀਮੈਂਟ ਕੀਤਾ ਜੀ।
ਜੀ ਹਾਂ,
Go ahead please.
ਬਿਲਕੁਲ ਜੀ, ਉਹਦਾ ਨਾਮ ਮਿਟਸੀ ਹੰਟਰ ਸੀ ਜੀ, ਉਹ ਜਿਹੜੀ ਉਦੋਂ ਕੈਥਲੀਨ ਵਿਨ ਦੇ ਵਿੱਚ ਮਿਨਿਸਟਰ ਸੀ, ਮਿੱਸੀ ਮਿਟਸੀ ਹੰਟਰ, ਜਿਹਨੇ ਉਹ ਇੰਪਲੀਮੈਂਟ ਕੀਤਾ ਸੀਗਾ ਉਸ ਵੇਲੇ।
ਹਾਂ ਹਾਂ ਜੀ
ਪਰ ਉਹ ਉਹ ਸਿਮਿਲਰਲੀ ਜਿਹੜੇ ਲੋ ਵੇਜ
ਜੀ
ਵਰਕਰਸ ਹੈਗੇ ਸੀਗੇ, ਐਲ ਐਮ I S ਹੈਗੀਆਂ। ਹੁਣ ਜੇ ਆਪਾਂ ਉਹਦੇ 'ਚ ਨੰਬਰ ਦੇਖੀਏ ਗਰੇਵਾਲ ਸਾਹਿਬ, ਤਾਂ ਇਹ ਨੰਬਰ ਕੋਈ ਬਹੁਤਾ ਵੱਡਾ ਨਹੀਂ ਹੈਗਾ। ਉੱਥੇ ਕਰੀਬਨ ਕਰੀਬਨ ਅਠਾਸੀ ਹਜ਼ਾਰ ਜਿਹੜੇ ਪਰਮਿਟ ਲੋ ਵੇਜ ਦੇ ਵਿੱਚੋਂ ਪਿਛਲੇ ਸਾਲ ਦੇ ਵਿੱਚ ਦਿੱਤੇ ਗਏ ਹੈਗੇ ਨੇ। ਸੋ ਪਰ ਜਿਹੜੇ ਪਰਮਿਟ ਨੇ ਓਪਨ ਪਰਮਿਟ, ਜਿੱਥੇ ਕਿ ਜਿਹੜੇ ਸਟੂਡੈਂਟ ਇੱਥੇ ਪੜ੍ਹਨ ਆਉਂਦੇ ਸੀ, ਉਹਨਾਂ ਦੇ ਸਪਾਊਸਸ ਨਾਲ ਆ ਜਾਂਦੇ ਸੀ, ਉਹਨਾਂ ਨੂੰ ਵੀ ਓਪਨ ਪਰਮਿਟ ਮਿਲ ਜਾਂਦਾ ਸੀਗਾ, ਜਿਹੜਾ ਉਹਨੇ ਨੰਬਰ ਬਹੁਤ ਜ਼ਿਆਦਾ ਵਧਾਤਾ। ਆ ਲੋ ਵੇਜ ਦੇ ਉੱਤੇ ਜਦੋਂ ਕੰਜ਼ਰਵੇਟਿਵ ਪਾਵਰ ਦੇ ਵਿੱਚ ਸੀ, ਉਹਨਾਂ ਨੇ ਇੱਕ ਛੇ ਪਰਸੈਂਟ ਰੂਲ ਹੈ ਇੰਪਲੀਮੈਂਟ ਕੀਤਾ ਸੀ। ਉਹ ਛੇ ਪਰਸੈਂਟ ਰੂਲ ਦਾ ਮਤਲਬ ਇਹ ਸੀਗਾ ਕਿ ਜਦੋਂ ਵੀ ਅਨਇੰਪਲੋਇਮੈਂਟ ਰੇਟ ਛੇ ਪਰਸੈਂਟ ਤੋਂ ਵੱਧ ਜੂਗੀ, ਤਾਂ ਉਸ ਵੇਲੇ ਲੋ ਵੇਜ ਜਿਹੜੀਆਂ ਐਲ ਐਮ I S ਨੇ, ਉਹ ਨਹੀਂ ਅਪਰੂਵ ਕੀਤੀਆਂ ਜਾਣਗੀਆਂ। ਪਰ ਕੋਵਿਡ ਦੇ ਦੌਰਾਨ ਸਰਕਾਰ ਨੇ, ਕਿਉਂਕਿ ਅਨਇੰਪਲੋਇਮੈਂਟ ਰੇਟ ਤਾਂ ਆਪੇ ਵੱਧ ਗਿਆ ਜਦੋਂ ਤੁਸੀਂ ਲੋਕਾਂ ਨੂੰ ਕਹਿਤਾ ਕਿ ਘਰੇ ਬੈਠੋ, ਤੇ ਉਹ ਛੇ ਪਰਸੈਂਟ ਰੂਲ ਨੂੰ ਜਿਹੜਾ ਸਸਪੈਂਡ ਕਰਤਾ। ਪਰ ਉਹਦੇ 'ਚ ਇੰਨੀ ਜ਼ਿਆਦਾ ਦੇਰੀ ਹੋ ਗਈ ਉਹਨੂੰ ਲਾਗੂ ਕਰਨ ਦੇ ਵਿੱਚੋਂ ਕਿ ਜਿੰਨੀਆਂ ਵੀ ਲੋ ਵੇਜ ਪੋਜੀਸ਼ਨ ਸੀਗੀਆਂ, ਉਹ ਸਾਰੀਆਂ ਫੋਰਨ ਵਰਕਰਸ ਨੂੰ ਮਿਲ ਗਈਆਂ। ਇਹੀ ਪ੍ਰੋਬਲਮ ਜਾ ਕੇ ਆਹ ਸਮਰ ਦੋ ਹਜ਼ਾਰ ਚੌਵੀ ਦੇ ਵਿੱਚ ਸਾਹਮਣੇ ਆਈ ਕਿ ਜਿੱਥੇ ਜਿਹੜੇ ਲੋਕਲ ਕੈਨੇਡੀਅਨਸ ਨੇ, ਯੰਗਸਟਰ ਸੀਗੇ ਜਿਹੜੇ ਸਕੂਲ ਗੋਇੰਗ, ਜਿਨ੍ਹਾਂ ਨੇ ਉਹ ਲੋ ਵੇਜ ਪੋਜੀਸ਼ਨਸ ਲੈ ਕੇ ਸਮਰ ਜੌਬਸ ਕਰਨੀਆਂ ਸੀ, ਉਹਨਾਂ ਨੂੰ ਉਹ ਜੌਬਸ ਮਿਲੀਆਂ ਹੀ ਨਹੀਂ। ਜਦੋਂ ਨਹੀਂ ਮਿਲੀਆਂ ਤੇ ਉਹ ਮੈਜੋਰਿਟੀ ਉਹ ਲੋ ਵੇਜ ਪੋਜੀਸ਼ਨ ਫੋਰਨ ਵਰਕਰਸ ਕੋਲੇ ਸੀਗੀਆਂ। ਉਹਦੇ ਨਾਲ ਇੱਕ ਪਬਲਿਕ ਸੈਂਟੀਮੈਂਟ ਦੇ ਵਿੱਚ ਵੀ ਚੇਂਜ ਆ ਗਿਆ ਕਿ ਜਿੱਥੇ ਜਿਹੜੇ ਕੈਨੇਡੀਅਨਸ ਨੇ, ਉਹਨਾਂ ਦੇ ਬੱਚਿਆਂ ਨੂੰ ਨੌਕਰੀ ਨਹੀਂ ਮਿਲ ਰਹੀ, ਵਿਦੇਸ਼ੀਆਂ ਨੂੰ ਨੌਕਰੀ ਮਿਲ ਰਹੀ ਹੈ। ਤਾਂ ਜਾ ਕੇ ਕਿਤੇ ਸਰਕਾਰ ਨੂੰ ਜਾਗ ਖੁੱਲੀ ਤੇ ਦੋ ਹਜ਼ਾਰ ਚੌਵੀ ਸੈਪਟੈਂਬਰ ਦੇ ਵਿੱਚੋਂ ਇਹ ਜਾ ਕੇ ਛੇ ਪਰਸੈਂਟ ਰੂਲ ਹੈ ਜਿਹੜਾ ਦੁਬਾਰੇ ਲਾਗੂ ਕੀਤਾ। ਸੋ ਜਿਵੇਂ ਪ੍ਰਾਈਮ ਮਿਨਿਸਟਰ ਨੇ ਵੀ ਆਪਦੇ ਜਿਹੜਾ ਵੀਡੀਓ ਜਾਰੀ ਕੀਤਾ ਸੀ, ਉਹਦੇ ਵਿੱਚ ਕਿਹਾ ਕਿ ਅਸੀਂ ਲੇਟ ਹੋ ਗਏ ਕਈ ਚੀਜ਼ਾਂ ਇੰਪਲੀਮੈਂਟ ਕਰਨ ਨੂੰ। ਉਹ ਬਿਲਕੁਲ ਸਹੀ ਕਹਿ ਰਿਹਾ ਜੀ। ਜੇ ਉਹ ਸਹੀ ਸਮੇਂ ਤੇ ਉਹ ਡਿਸੀਜਨਸ ਲਏ ਹੁੰਦੇ ਤਾਂ ਫਿਰ ਆਹ ਪ੍ਰੋਬਲਮਸ ਆਪਣੇ ਸਾਹਮਣੇ ਨਹੀਂ ਆਉਂਦੀਆਂ। ਉਹ ਬਿਲਕੁਲ ਲੇਟ ਹੋਣ ਦਾ ਹੀ ਕਾਰਨ ਸੀ ਕਿ ਜਿੱਥੇ ਜਿਹੜਾ ਉਹ ਡਿਸੀਜਨ ਲੈਣ ਦਾ ਟਾਈਮ ਸੀ, ਉਹ ਡਿਸੀਜਨ ਉਹ ਸਮਾਂ ਖੁੰਝ ਗਿਆ, ਉਹਦੇ ਸਾਰੇ ਜਿੰਨੇ ਅਨਇੰਟੈਂਡਡ ਕਨਸੀਕੁਐਂਸਸ ਸੀ, ਉਹ ਆਪਣੇ ਸਾਹਮਣੇ ਆ ਗਏ। ਪਰ ਹੁਣ ਆਉਣ ਵਾਲੇ ਸਮੇਂ 'ਚ ਜੇ ਆਪਾਂ ਦੇਖੀਏ ਪ੍ਰੈਡਿਕਸ਼ਨਸ ਨੇ ਜੋ, ਤੋਂ ਆਉਣ ਵਾਲੇ ਲੋਕਾਂ ਦਾ ਜਿਹੜਾ ਨੰਬਰ ਹੈ ਉਹ ਘਟ ਰਿਹਾ ਹੈਗਾ। ਤੇ ਦੂਜੀ ਵਿਜ਼ਿਟਰ ਵੀਜ਼ਾ ਦੇ ਉੱਤੇ ਜਿਹੜਾ ਇੱਕ ਪਾਲਿਸੀ ਹੁੰਦੀ ਹੈ ਆਲਵੇਜ਼, ਉਹ ਇਹ ਪਾਲਿਸੀ ਹੁੰਦੀ ਹੈ ਕਿ ਜਿਹੜੇ ਮੁਲਕ ਤੋਂ ਵੀ ਰੈਫਿਊਜੀ ਕਲੇਮਸ ਦਾ ਨੰਬਰ ਵੱਧ ਜੇ, ਉਸ ਦੇ ਉੱਤੋਂ ਹੀ ਜਿਹੜੀ ਵਿਜ਼ਿਟਰ ਵੀਜ਼ਾ ਦੀ ਅਪਰੂਵਲ ਦੀ ਦਰ ਹੈ ਘਟ ਜਾਂਦੀ ਹੈ। ਹੁਣ ਇੰਡੀਆ ਇਹਦਾ ਪਰਫੈਕਟ ਐਗਜ਼ਾਮਪਲ ਹੈ। ਇਸ ਵੇਲੇ ਇੰਡੀਆ 'ਚੋਂ ਸਭ ਤੋਂ ਜ਼ਿਆਦਾ ਰੈਫਿਊਜੀ ਕਲੇਮਸ ਹੋ ਰਹੇ ਨੇ ਤੇ ਹੁਣ ਤੁਸੀਂ ਦੇਖ ਰਹੇ ਹੋ ਕਿ ਵਿਜ਼ਿਟਰ ਵੀਜ਼ਾ ਮਿਲਣਾ ਲੋਕਾਂ ਨੂੰ ਉਨਾ ਹੀ ਮੁਸ਼ਕਲ ਹੋ ਗਿਆ, ਕਿਉਂਕਿ ਉੱਥੇ ਇਹ ਕਾਨੂੰਨ ਦੀ ਧਾਰਾ ਇੱਕ ਸੌ ਉਨਾਸੀ ਬੀ ਹੈ ਜਿਹੜੀ ਉਹ ਕਹਿੰਦੀ ਹੈ ਕਿ ਇਹਨੂੰ ਵੀਜ਼ਾ ਨਾ ਦਿੱਤਾ ਜਾਵੇ ਜੇ ਇਹਨੇ ਵਾਪਸ ਨਹੀਂ ਆਉਣਾ। ਹੁਣ ਜੇ ਉਹ ਮੈਜੋਰਿਟੀ ਲੋਕ ਰੈਫਿਊਜੀ ਕਲੇਮ ਕਰ ਰਹੇ ਨੇ ਉੱਥੋਂ, ਤਾਂ ਫਿਰ ਆਪੇ ਵੀਜ਼ਾ ਦੀ ਦਰ ਹੈ ਜਿਹੜੀ ਉਹ ਘਟਣੀ ਸ਼ੁਰੂ ਹੋ ਜੂ। ਜੇ ਇਹੀ ਆਪਾਂ ਪਿੱਛੇ ਜਾ ਕੇ ਸਮੇਂ 'ਚ ਦੇਖੀਏ, ਅਠਾਈ ਦਸੰਬਰ ਦੋ ਹਜ਼ਾਰ ਬਾਰਾਂ ਨੂੰ ਰੈਫਿਊਜੀ ਰਿਫਾਰਮ ਐਕਟ ਲਾਗੂ ਹੁੰਦਾ ਜੀ। ਉਹ ਬਹੁਤ ਵੱਡਾ ਕਾਨੂੰਨ 'ਚ ਬਦਲਾਅ ਸੀ ਉਸ ਵੇਲੇ, ਤੇ ਉਸ ਵੇਲੇ ਇੱਕ ਸੌ ਉਣਾਸੀ ਲੋਕਾਂ ਨੇ ਸਿਰਫ ਦੋ ਹਜ਼ਾਰ ਤੇਰਾਂ 'ਚ ਇੰਡੀਆ ਤੋਂ ਰੈਫਿਊਜੀ ਕਲੇਮ ਕੀਤਾ। ਤੇ ਤੁਸੀਂ ਦੇਖਿਆ ਹੋਣਾ ਪੰਦਰਾਂ ਤੋਂ ਬਾਅਦ ਕਿੰਨੇ ਜ਼ਿਆਦਾ ਲੋਕਾਂ ਨੂੰ ਵਿਜ਼ਟਰ ਵੀਜ਼ਾ ਮਿਲਣਾ ਸ਼ੁਰੂ ਹੋ ਗਿਆ ਇੰਡੀਆ 'ਚੋਂ, ਕਿਉਂਕਿ ਰੈਫਿਊਜੀ ਕਲੇਮ ਕਰਨ ਦੀ ਦਰ ਇੱਕਦਮ ਥੱਲੇ ਆ ਗਈ ਸੀਗੀ। ਪਰ ਹੁਣ ਉਹ ਦਰ ਉੱਤੇ ਚਲੀ ਗਈ, ਉਹ ਪਰਸੈਂਟੇਜ ਉੱਤੇ ਚਲੀ ਗਈ, ਨਾਲ ਦੀ ਨਾਲ ਵਿਜ਼ਟਰ ਵੀਜ਼ਾ ਜਿਹੜਾ ਉਹ ਮਿਲਣਾ ਘੱਟ ਹੋ ਗਿਆ। ਹੁਣ ਸਿਮਿਲਰਲੀ ਜਿਹੜੀ ਫਲੈਗ ਪੋਲਿੰਗ ਦੀ ਪਾਲਿਸੀ ਜਿਹੜੀ ਬੰਦ ਕੀਤੀ ਹੈ, ਇਹਦੇ ਨਾਲ ਵੀ ਅਸਰ ਦਿਖੂਗਾ ਕਿ ਜਿੱਥੇ ਜਿਹੜਾ ਵਿਜ਼ਿਟਰ ਹੈ ਉਹਨੂੰ ਆ ਕੇ ਵਰਕ ਪਰਮਿਟ ਹੈ ਜਿਹੜਾ ਨਹੀਂ ਮਿਲੂਗਾ। ਪਰ ਇਹ ਵੀ ਇੱਕ ਭੁਲੇਖਾ ਹੈਗਾ ਜੀ ਲੋਕਾਂ ਦਾ। ਜੇ ਤੁਸੀਂ ਫਲੈਗ ਪੋਲਿੰਗ ਨਾ ਕਰਕੇ ਆਊਟਸਾਈਡ ਆਫ ਕੈਨੇਡਾ ਐਪਲੀਕੇਸ਼ਨ ਕਰ ਦੋ, ਤਾਂ ਵੀ ਤਾਂ ਤੁਸੀਂ ਅਰਜ਼ੀ ਕਰ ਰਹੇ ਹੋ ਨਾ। ਤੋ ਇਹ ਵੀ ਨਹੀਂ ਹੈਗਾ ਕਿ ਤੁਹਾਨੂੰ ਕੈਨੇਡਾ ਛੱਡ ਕੇ ਜਾਣਾ ਪੈ ਰਿਹਾ। ਪਰ ਉਹ ਉਹ ਉਸ ਪਾਲਿਸੀ ਨੂੰ ਜਿਹੜਾ ਇੰਨਾ ਜ਼ਿਆਦਾ ਇਨਕਰੇਜ ਨਹੀਂ ਕੀਤਾ ਗਿਆ, ਜਦ ਕਿ ਸੌਖਾ ਸੀ ਕਿ ਤੁਸੀਂ ਬਾਰਡਰ ਤੇ ਜਾਂਦੇ ਸੀ ਤੇ ਜਾ ਕੇ ਆਪਣਾ ਵਰਕ ਪਰਮਿਟ ਲੈ ਲੈਂਦੇ ਸੀ। ਸੋ ਜੇ ਜਿਹੜੀਆਂ ਸਿਚੁਏਸ਼ਨਸ ਹੁਣ ਅਰਾਈਜ਼ ਹੋਈਆਂ, ਉਹਨਾਂ ਦੇ ਉੱਤੇ ਜੋ ਫੈਸਲੇ ਲਏ, ਉਹ ਫੈਸਲੇ ਸ਼ਾਇਦ ਦੇਰੀ ਨਾਲ ਲਏ ਗਏ। ਜੇ ਇਹੀ ਪਹਿਲਾਂ ਲਏ ਗਏ ਹੁੰਦੇ ਤਾਂ ਫਿਰ ਆ ਜੋ ਮੈਸ ਹੈਗਾ ਉਹ ਆਪਾਂ ਨੂੰ ਨਹੀਂ ਦੇਖਣ ਨੂੰ ਮਿਲਣਾ ਸੀਗਾ।
ਖਹਿਰਾ ਸਾਹਿਬ, ਮੈਂ ਕੁੱਲ ਮਿਲਾ ਕੇ ਸਾਰੀ ਗੱਲਬਾਤ ਤੋਂ ਇਹੀ ਸਿੱਟਾ ਕੱਢਦਾ ਕਿ ਜਿਹੜੇ ਇਮੀਗ੍ਰੇਸ਼ਨ ਦਾ ਟਾਰਗੇਟ ਹੈ, ਉਹ ਪਹਿਲਾਂ ਤਾਂ ਤਿੰਨ ਸਾਲ ਦਾ ਇਕੱਠਾ ਪੇਸ਼ ਕਰਕੇ ਨੰਬਰ 'ਚ ਵਾਧਾ ਕਰਕੇ ਦਰਸਾਇਆ ਗਿਆ, ਪੇਪਰਾਂ ਦੇ ਵਿੱਚ ਵਧਾਏ ਗਏ ਤੇ ਫਿਰ ਉਸ ਦੇ ਉਸ ਨੂੰ ਪੇਪਰਾਂ ਦੇ ਵਿੱਚ ਘਟਾਇਆ ਗਿਆ। ਸੋ ਇਹਦਾ ਮਤਲਬ ਇਹ ਹੋਇਆ ਕਿ ਜਿਹੜੇ ਪੀਆਰ ਨੇ, ਜਿਹਦੇ ਵਿੱਚ ਸਪਾਊਸਲਸ ਨੇ, ਪੇਰੈਂਟਲ ਐਪਲੀਕੇਸ਼ਨਸ ਹੈ ਤੇ ਇੱਥੇ ਜਿਹਨੂੰ ਪਰਮਾਨੈਂਟ ਰੈਜ਼ੀਡੈਂਸੀ ਦਿੱਤੀ ਜਾਣੀ ਆ, ਉਹਦੇ 'ਚ ਕੋਈ ਨੰਬਰ ਦਾ ਵੱਡਾ ਫਰਕ ਨਹੀਂ ਆਇਆ। ਕਿੰਨੀ ਰਿਫਿਊਜੀ ਦੀ ਐਕਸੈਪਟੈਂਸ ਹੋਣੀ ਹੈ, ਉਹਦੇ 'ਚ ਕੋਈ ਨੰਬਰ ਦਾ ਵੱਡਾ ਫਰਕ ਨਹੀਂ ਆਇਆ। ਜੇ ਕੋਈ ਨੰਬਰ 'ਚ ਵੱਡਾ ਫਰਕ ਆਇਆ ਤਾਂ N P R, non permanent residents, visitor visas ਤੇ ਨਾਲ ਦੀ ਨਾਲ ਸਟੂਡੈਂਟ ਵੀਜ਼ਾ ਤੇ ਟੈਂਪਰੇਰੀ ਵਰਕਰ ਵੀਜ਼ਾ ਜਿਹੜਾ, ਉਹਨਾਂ ਦੇ ਵਿੱਚ ਫਰਕ ਆਇਆ। ਤੇ ਜਿਹੜਾ ਇਹ ਇੱਕਦਮ ਇੰਨੇ ਇਕੱਠੇ ਹੋ ਗਏ ਨੇ, ਉਹ ਲਗਾਤਾਰ ਜਿਵੇਂ ਤੁਸੀਂ ਦੱਸਿਆ ਕਿ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜਿਨ੍ਹਾਂ ਨੇ ਵਾਪਸ ਜਾਣਾ ਸੀ, ਉਹਨਾਂ ਨੂੰ ਵਾਪਸ ਭੇਜਣ ਦੀ ਬਜਾਏ ਉਹਨਾਂ ਦੇ ਪਰਮਿਟ ਆ ਜਿਹੜੇ ਐਕਸਟੈਂਡ ਕੀਤੇ ਗਏ ਤੇ ਹੁਣ ਆ ਕੇ ਬਿਲਕੁਲ ਉਹ ਇੱਕ ਥਾਂ ਦੇ ਉੱਤੇ ਸਟਕ ਹੋ ਗਏ ਕਿ ਉਹਨਾਂ ਦੀ ਗਿਣਤੀ ਏਡੀ ਵੱਡੀ ਹੋ ਗਈ ਹੈ ਤੇ ਉਸ ਨੰਬਰ ਨੂੰ ਉਹ ਘੱਟ ਕਰਨਾ ਚਾਹੁੰਦੇ ਆ, ਜਿਹੜੀ ਛੇ ਪੁਆਇੰਟ ਪੰਜ ਪਰਸੈਂਟ ਦੱਸਿਆ ਜਾ ਰਿਹਾ ਕਿ ਐਨ ਪੀ ਆਰਸ ਨੇ ਇੱਥੇ, ਉਹਨਾਂ ਨੂੰ ਘੱਟ ਕਰਕੇ ਪੰਜ ਪਰਸੈਂਟ ਤੇ ਲੈ ਕੇ ਆਉਣਾ ਚਾਹੁੰਦੇ ਨੇ। ਸੋ ਇਹ ਕੁੱਲ ਮਿਲਾ ਕੇ ਮੇਰੇ ਜ਼ਿਹਨ ਦੇ ਵਿੱਚ ਇਹ ਸਿੱਟਾ ਨਿਕਲਦਾ ਕਿ ਜਿਹੜੇ ਪੀਆਰ ਨੇ, ਐਕਚੁਅਲ ਦੇ ਵਿੱਚ ਪੇਰੈਂਟਲ ਐਪਲੀਕੇਸ਼ਨ, ਸਪਾਊਸਲ ਐਪਲੀਕੇਸ਼ਨ ਤੇ ਨਾਲ ਦੀ ਨਾਲ ਰਿਫਿਊਜੀ ਦੀ ਐਕਸੈਪਟੈਂਸ ਹੈ, ਇਹ ਨੰਬਰ 'ਚ ਕੋਈ ਬਹੁਤਾ ਫਰਕ ਨਹੀਂ ਪਵੇਗਾ।
ਬਿਲਕੁਲ ਸਹੀ ਕਿਹਾ ਤੁਸੀਂ ਗਰੇਵਾਲ ਸਾਹਿਬ, ਬਿਲਕੁਲ ਸਹੀ ਕਨਕਲੂਜਨ ਕੀਤਾ ਜੀ।
ਜੀ, ਸੋ ਇਹ ਜਿਹੜਾ ਹੁਣ ਚਾਰ ਮਿਲੀਅਨ ਐਨਪੀਆਰਸ ਨੇ ਇੱਥੇ, ਇਹ ਕਦ ਤੱਕ ਕਰੈਕਸ਼ਨ ਇਹਨਾਂ ਦੀ ਹੋ ਜਾਵੇਗੀ?
ਇਹ ਇਹ ਬਹੁਤ ਸਰਕਮਸਟੈਂਸਸ ਤੇ ਡਿਪੈਂਡ ਕਰੂਗਾ ਗਰੇਵਾਲ ਸਾਹਿਬ। ਸਭ ਤੋਂ ਪਹਿਲਾਂ ਤਾਂ ਜਿਹੜੀ ਇਨਫੋਰਸਮੈਂਟ ਹੈ, ਉਹ ਕਿੰਨੀ ਕੁ ਲਾਗੂ ਹੋ ਸਕੂਗੀ। ਇੱਕ ਪਾਰਲੀਮੈਂਟਰੀ ਕਮੇਟੀ ਦੇ ਵਿੱਚੋਂ ਇੱਕ ਐਮਪੀ ਨੇ ਮਿਨਿਸਟਰ ਨੂੰ ਇਹ ਸਵਾਲ ਪੁੱਛਿਆ ਸੀਗਾ। ਉਹ ਸਵਾਲ ਪੁੱਛਿਆ ਸੀਗਾ ਵੀ ਤੁਸੀਂ ਕਹਿੰਦੇ ਹੋ ਕਿ ਇੱਕ ਮਿਲੀਅਨ ਅਗਲੇ ਸਾਲ ਚਲੇ ਜਾਣਗੇ ਲੋਕ, ਜੇ ਨਹੀਂ ਜਾਣਗੇ ਫਿਰ ਤੁਸੀਂ ਸੀਬੀਐਸਏ ਨੂੰ ਕਹੋਗੇ ਕਿ ਉਹ ਜਾ ਕੇ ਇਨਫੋਰਸ ਕਰਨ? ਤਾਂ ਉਦੋਂ ਮਿਨਿਸਟਰ ਕੋਲ ਉਹਦਾ ਕੋਈ ਸਿੱਧਾ ਜਵਾਬ ਨਹੀਂ ਸੀ। ਉਹਨੇ ਕਿਹਾ, ਨਹੀਂ ਜੀ, ਇਹ ਇਦਾਂ ਨਹੀਂ ਹੁੰਦਾ, ਕਈ ਲੋਕ ਆਪਦਾ ਪਰਮਿਟ ਚੇਂਜ ਕਰਾ ਲੈਂਦੇ ਨੇ, ਕਈ ਸਟੂਡੈਂਟ ਬਣ ਜਾਂਦੇ ਨੇ, ਕਈ ਵਰਕਰ ਬਣ ਜਾਂਦੇ ਨੇ। ਸੋ ਉਹ ਉਹਦਾ ਉਹਦਾ ਜਵਾਬ ਇਹ ਸੀ, ਫਿਰ ਇਹਦਾ ਮਤਲਬ ਜਾਊਗਾ ਕੌਣ ਜੀ? ਸੋ ਉਹਦੇ ਉੱਤੇ ਕੋਈ ਹਾਲੇ ਕਲੀਅਰ ਪਾਲਿਸੀ ਨਹੀਂ ਹੈਗੀ ਕਿ ਜਿਹੜਾ ਇੰਡੀਵਿਜੂਅਲ ਹੈ, ਉਹ ਜਿਹਦਾ ਪਰਮਿਟ ਖਤਮ ਹੋ ਗਿਆ, ਜੋ ਨਹੀਂ ਜਾ ਰਿਹਾ ਹੈਗਾ, ਤਾਂ ਉਹਦੇ ਤੇ ਇਨਫੋਰਸਮੈਂਟ ਕਿਵੇਂ ਕਰਨਾ। ਇਨਫੋਰਸਮੈਂਟ ਦੀ ਬਹੁਤ ਜ਼ਿਆਦਾ ਘਾਟ ਹੈਗੀ ਹੈ ਜੀ। ਤੁਸੀਂ ਖਬਰਾਂ 'ਚ ਦੇਖਿਆ ਹੋਣਾ ਕਿ ਜਿਹੜੇ ਅਰੈਸਟ ਵਾਰੰਟ ਨੇ, ਜਿਹੜੇ ਲੋਕਾਂ ਨੂੰ ਰਿਮੂਵਲ ਆਰਡਰ ਹੈ ਪਰ ਉਹ ਰਿਮੂਵਲ ਲਈ ਹਾਜ਼ਰ ਨਹੀਂ ਹੋਏ, ਉਹਨਾਂ ਦੀ ਗਿਣਤੀ ਵੱਧ ਕੇ ਤੀਹ ਹਜ਼ਾਰ ਹੋ ਚੁੱਕੀ ਹੈ। ਕੁਝ ਮਹੀਨੇ ਪਹਿਲਾਂ ਇਹ ਪੱਚੀ ਹਜ਼ਾਰ ਸੀ, ਹੁਣ ਇਹ ਤੀਹ ਹਜ਼ਾਰ ਹੋ ਚੁੱਕੀ ਹੈ। ਸੋ ਸੀਬੀਐਸਏ ਕੋਲੇ ਇੰਨੀ ਇਨਫੋਰਸਮੈਂਟ ਦੀ ਕਮੀ ਹੈ ਕਿ ਉਹ ਜਿਹੜੇ ਅਰੈਸਟ ਵਾਰੰਟ ਇਸ਼ੂ ਵੀ ਹੋਏ ਹੋਏ ਨੇ, ਉਹ ਲੋਕਾਂ ਨੂੰ ਵੀ ਨਹੀਂ ਰਿਮੂਵ ਕਰ ਪਾ ਰਹੇ। ਹਾਂ, ਉਹਦੇ ਉੱਤੇ ਮਿਨਿਸਟਰ ਨੇ ਜਦੋਂ ਆਪਣੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਫਾਲ ਇਕਨੋਮਿਕ ਸਟੇਟਮੈਂਟ ਦੇ ਉੱਤੇ, ਉਦੋਂ ਉਹਨੇ ਇਹ ਗੱਲ ਜ਼ਰੂਰ ਆਖੀ ਸੀਗੀ ਕਿ ਅਸੀਂ ਇਹੋ ਜਿਹੀ ਪਾਲਿਸੀ ਲੈ ਕੇ ਆਵਾਂਗੇ ਕਿ ਜਿਹੜੇ ਦੇਸ਼ ਨੇ ਉਹ ਸਾਡੇ ਰਿਮੂਵਲ ਦੇ ਵਿੱਚ ਮਦਦ ਨਹੀਂ ਕਰਦੇ, ਤਾਂ ਅਸੀਂ ਉਹਨਾਂ ਦੇ ਖਿਲਾਫ ਕੋਈ ਸੈਂਕਸ਼ਨਸ ਜਾਂ ਕੋਈ ਪੈਨਲਟੀਜ਼ ਲਾਵਾਂਗੇ। ਹੁਣ ਜੇ ਇਹਨੂੰ ਦੇਖੀਏ ਤਾਂ ਇਹਦਾ ਇਸ਼ਾਰਾ ਇੰਡੀਆ ਵੱਲ ਹੋ ਸਕਦਾ ਹੈ, ਕਿਉਂਕਿ ਇੰਡੀਅਨ ਗਵਰਨਮੈਂਟ ਦੀ ਇੱਕ ਪਾਲਿਸੀ ਹੈ, ਜਿਹੜਾ ਕੋਈ ਫੇਲਡ ਰੈਫਿਊਜੀ ਕਲੇਮੈਂਟ ਹੈ, ਜਿਹਦਾ ਸਟੇਟਸ ਨਹੀਂ ਕੈਨੇਡਾ ਚੋਂ, ਉਹਨੂੰ ਇੰਡੀਅਨ ਗਵਰਨਮੈਂਟ ਪਾਸਪੋਰਟ ਨਹੀਂ ਦਿੰਦੀ। ਹੁਣ ਜੇ ਪਾਸਪੋਰਟ ਨਹੀਂ ਦਿੰਦੀ ਹੈਗੀ ਹੈ ਤਾਂ ਤੁਸੀਂ ਉਹਨੂੰ ਰਿਮੂਵ ਕਿਵੇਂ ਕਰਨਾ? ਹੁਣ ਜੇ ਬੰਦੇ ਦਾ ਪਾਸਪੋਰਟ ਖਤਮ ਹੋ ਗਿਆ, ਚਾਹੇ ਉਹਦੇ ਖਿਲਾਫ ਰਿਮੂਵਲ ਆਰਡਰ ਵੀ ਹੈ, ਪਰ ਤੁਸੀਂ ਉਹਨੂੰ ਰਿਮੂਵਲ ਨੂੰ ਇਨਫੋਰਸ ਕਿਵੇਂ ਕਰੋਗੇ ਜੇ ਪਾਸਪੋਰਟ ਹੀ ਨਹੀਂ ਹੈਗਾ? ਸੋ ਇਹੋ ਜਿਹੇ ਬਹੁਤ ਸਾਰੇ ਲੋਕ ਹੋਣਗੇ ਗਰੇਵਾਲ ਸਾਹਿਬ, ਜਿਨ੍ਹਾਂ ਦਾ ਪਾਸਪੋਰਟ ਐਕਸਪਾਇਰ ਹੋ ਜਾਊਗਾ ਤੇ ਰਿਮੂਵਲ ਆਰਡਰ ਉਹਨਾਂ ਦੇ ਖਿਲਾਫ ਹੋਊਗਾ, ਪਰ ਉਹ ਇਨਫੋਰਸ ਨਹੀਂ ਕਰ ਸਕਣਗੇ ਉਸ ਰਿਮੂਵਲ ਨੂੰ, because ਉੱਥੇ ਪਾਸਪੋਰਟ ਜਿਹੜਾ ਟਰੈਵਲ ਡਾਕੂਮੈਂਟ ਆ ਵੈਲਿਡ ਨਹੀਂ ਤੇ ਇੰਡੀਅਨ ਗਵਰਨਮੈਂਟ ਕੋਈ ਫੈਸਿਲਿਟੇਟ ਨਹੀਂ ਕਰ ਰਹੀ ਉਹਨਾਂ ਦੇ ਪਾਸਪੋਰਟ ਬਣਾਉਣ ਨੂੰ। ਫਿਰ ਕੀ ਮਜਬੂਰੀ ਹੋ ਜੂਗੀ ਕਿ ਉਸ ਇੰਡੀਵਿਜੂਅਲ ਨੂੰ ਵਰਕ ਪਰਮਿਟ ਦੇਣਾ ਪਊਗਾ, ਕਿਉਂਕਿ ਕਾਨੂੰਨ ਕਹਿੰਦਾ ਹੈਗਾ ਜੇ ਉਹ ਆਪਣੇ ਆਪ ਨੂੰ ਸਸਟੇਨ ਨਹੀਂ ਕਰ ਸਕਦਾ ਤੇ ਫਿਰ ਉਹਨੂੰ ਕੰਮ ਕਰਨ ਦੀ ਇਜਾਜ਼ਤ ਦੇਣੀ ਚਾਹੀਦੀ ਹੈ। ਸੋ ਜਾਂ ਤਾਂ ਉਹਨੂੰ ਕੰਮ ਕਰਨ ਦੀ ਇਜਾਜ਼ਤ ਦੇਣਗੇ ਜਾਂ ਉਹ ਵੈਲਫੇਅਰ ਤੇ ਜਾਊਗਾ। ਸੋ ਇਹ ਡਿਪੈਂਡ ਕਰੂਗਾ ਉਸ ਸਰਕਮਸਟੈਂਸਸ ਦੇ ਉੱਤੇ ਕਿ ਇਹਦੀ ਇਨਫੋਰਸਮੈਂਟ ਕਿਵੇਂ ਹੋ ਸਕਦੀ ਹੈ ਜਾਂ ਜਿਹੜੇ ਮੁਲਕ ਨੂੰ ਤੁਸੀਂ ਉਹ ਬੰਦੇ ਨੂੰ ਵਾਪਸ ਭੇਜਣਾ ਉਹਦੇ ਰਿਮੂਵਲ ਨੂੰ ਫੈਸਿਲਿਟੇਟ ਕਰ ਰਿਹਾ ਜਾਂ ਨਹੀਂ ਕਰ ਰਿਹਾ।
Alright, thank you so much Khaira ਸਾਹਿਬ, ਧੰਨਵਾਦ।
ਸ਼ੁਕਰੀਆ।
ਸੀਡਬਲਯੂਸੀ ਇਮੀਗ੍ਰੇਸ਼ਨ ਤੋਂ ਗੁਰਪ੍ਰੀਤ ਖਹਿਰਾ ਜੀ ਮੇਰੇ ਨਾਲ ਗੱਲਬਾਤ ਕਰ ਰਹੇ ਸੀ। ਨੌਂ ਜ਼ੀਰੋ ਪੰਜ ਛੇ ਸੱਤ ਜ਼ੀਰੋ ਚਾਰ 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 ਇਹਨਾਂ ਦਾ ਨੰਬਰ ਹੈ, ਨੌਂ ਜ਼ੀਰੋ ਪੰਜ ਛੇ ਸੱਤ।